ਔਰ ਕਿਉਂਕਿ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ ਜਿਹੜਾ ਇੱਕ ਜ਼ਿੰਦਗੀ ਨੂੰ ਬਚਾ ਸਕਦਾ ਇਤੋਂ ਵੱਡੀ ਗੱਲ ਕੋਈ ਹੋਰ ਹੋ ਨਹੀਂ ਸਕਦੀ ਬੜਾ ਵੱਡਾ ਉਪਰਾਲਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਡੇ ਨੌਜਵਾਨਾਂ ਨੂੰ ਸੇਧ ਦਿੱਤੀ ਜਾਂਦੀ ਹੈ ਰਾਹੁਲ ਗਰਗ ਬਾਬਾ ਜੀ ਜਿਹੜੇ ਕੀ ਹਰ ਸਾਲ ਇਹ ਕੈਂਪ ਲਗਾਉਂਦੇ ਨੇ ਸਤਮਾ ਇਹ ਬਲੱਡ ਨੇਸ਼ਨ ਕੈਂਪ ਮਰਗੀ ਇਕਵਲ ਟੂ ਗ੍ਰੀਵ ਵਰਕਰਸ ਵੀ ਜਿਹੜਾ ਕੰਮ ਸਯੁਕਤ ਤੌਰ ਤੇ ਉੱਤੇ ਸਾਂਝੇ ਸਪੈਸ਼ਲ ਧੰਨਵਾਦ ਕਰਦੇ ਆ ਜਿਹੜੇ ਕੇ ਇਹ ਇਵੈਂਟ ਦੀ ਕਮਰੇ ਤੇ ਜੀ ਆਇਆਂ ਪਹੁੰਚੇ ਨੇ ਕੋਈ ਅਜੀਬ ਭਾਵੇਂ ਕੀ ਆਪਾਂ ਤੁਮਨ ਮਿਲਣਾ ਹੋ ਗਿਆ ਲੱਗਉਂਦੇ ਹੋਏ ਬੜਾ ਚੰਗਾ ਲੱਗਦਾ ਹੈ ਬਈ ਸਭ ਨੂੰ ਸਾਡੇ ਇੱਕ ਛੋਟੇ ਜਿਹੇ ਸਮਾਗਮ ਤੇ ਇਹ ਆਪਣਾ ਇਹਨੂੰ ਕੌਫੀ ਸੀ ਲੈ ਕੇ ਮੌਜਾਂ ਨੂੰ ਮੈਂ ਜਰਾ ਇਹ ਨਿਕਲ ਜਣੀ ਆਪੀ ਹਾਂਜੀ ਇਹਦਾ ਬੋਲਿਆ ਲੰਘਾਇਆ ਬੋਲਿਆ ਆਪੜ ਜੀ ਨਹੀਂ ਲੈਣਾ ਮੁਕਤੀ ਜੀ ਫਗਨ ਨਹੀਂ ਚਲੀ ਮਾਰਤਾ ਵੀ ਜੀ ਲਾਉ ਵੀ ਸਤਨ ਕੋਚ ਚਾਹੀਏ ਇਹ ਬਰੇ ਸਰਮਤ ਲੈਤਾ ਲੋਰ ਬੰਦ ਬਰਾਦੀ ਸੋ ਫਰਕਤ ਸੁਖਸ਼ਾਂਤੀ ਵਾਲਾ ਜੀਵਨ ਦਕਸ਼ ਬਹੁਤ ਬਹੁਤ ਤੰਗ ਆ ਕੇ ਪਿੱਛੇ ਹਰੇ ਨੇ ਕਰਨ ਦਾ ਇਹ ਵੀ ਸਾਡਾ ਚੋਣਾਂ ਦਾ ਆਗਰ ਅਸਰ ਕੀ ਜਣਾ ਚੋਣੇ ਆਜਿ ਦੇ ਚੰਦਨ ਕੇ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਹਰ ਸਾਲ ਉੱਚੇ ਵਿੜੇ ਚ ਲੱਗਦਾ ਜਿਹਦੇ ਚ ਸਾਡੇ ਰਾਹੁਲ ਬਾਬਾ ਜੀ ਮੁੱਖ ਭੂਮਿਕਾ ਨਿਭਾਉਂਦੇ ਨੇ ਔਰ ਵੈਸੇ ਵੀ ਉਹਨਾਂ ਨੇ ਇੱਕ ਬਲੱਡ ਬੈਂਕ ਸ਼ੁਰੂ ਕੀਤਾ ਹੋਇਆ ਜਿਹਦੇ ਨਾਲ ਮੈਨੂੰ ਲੱਗਾ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਉਹਨਾਂ ਨੇ ਬਚਾਈਆਂ ਨੇ ਔਰ ਕਿਉਂਕਿ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ ਜਿਹੜਾ ਇੱਕ ਜ਼ਿੰਦਗੀ ਨੂੰ ਬਚਾ ਸਕਦਾ ਇਤੋਂ ਵੱਡੀ ਗੱਲ ਕੋਈ ਹੋਰ ਹੋ ਨਹੀਂ ਸਕਦੀ ਕਿਉਂ ਮੈਂ ਇਹਨਾਂ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਇਹਨਾਂ ਦੀ ਸਾਰੀ ਸਮੁੱਚੀ ਟੀਮ ਦੀ ਜਿਹੜੇ ਕਿ ਹਰ ਸਾਲ ਇਹ ਅੱਡਾ ਵੱਡਾ ਵਿਸ਼ਾਲ ਖੂਨਦਾਨ ਕੈਂਪ ਦਾ ਯੋਜਨ ਕਰਦੇ ਨੇ ਔਰ ਜਿਹੜੇ ਖੂਨਦਾਨੀ ਨੇ ਉਹ ਵੀ ਅੱਜ ਦੇ ਦਿਨ ਨੂੰ ਢੀਕਦੇ ਹੁੰਦੇ ਨੇ ਕਿ ਕਦੋਂ ਇਹ ਦਿਨ ਆਵੇ ਤੇ ਸਾਨੂੰ ਮੌਕਾ ਲੱਗੇ ਕਿਉਂਕਿ ਸਾਰਿਆਂ ਨੂੰ ਸਾਨੂੰ ਖੂਨਦਾਨ ਦੇ ਲਈ ਅੱਗੇ ਆਉਣਾ ਚਾਹੀਦਾ ਇਹ ਸਿਹਤ ਲਈ ਵੀ ਬਹੁਤ ਚੰਗੀ ਹੈ ਜੇ ਅਸੀਂ ਖੂਨਦਾਨ ਦਿੰਨੇ ਆ ਤੇ ਉਹਦੇ ਨਾਲ ਸਾਡੀ ਆਪਣੀ ਵੀ ਸਿਹਤ ਜਿਹੜੀ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਤੇ ਤੰਦਰੁਸਤ ਹੁੰਦੀ ਹੈ ਉਸ ਕਰਕੇ ਇਹੋ ਜਿਹੇ ਜਿਹੜੇ ਕੈਂਪਨੇ ਜਾਂ ਇਹੋ ਜਿਹੇ ਜਿਹੜੇ ਸਮਾਜਿਕ ਕੰਮ ਨੇ ਉਹਨਾਂ 'ਚ ਸਾਨੂੰ ਸਾਰਿਆਂ ਨੂੰ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਉਹ ਮੈਂ ਰਾਹੁਲ ਬਾਬਾ ਜੀ ਨੂੰ ਔਰ ਸਮੂੱਚੀ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿਨਾ ਹੈ ਔਰ ਅੱਜ ਇੱਕ ਰੌਣਕ ਲੱਗੀ ਹੋਈ ਹੈ ਵੱਡੀ ਗਿਣਤੀ ਚ ਖੂਨਦਾਨੀ ਜਿਹੜੇ ਨੇ ਇੱਥੇ ਪਹੁੰਚੇ ਨੇ ਸੋ ਇਹ ਇਥੋਂ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਇੱਕ ਪੋਜ਼ਿਟਿਵਿਟੀ ਹੈ ਔਰ ਇੱਕ ਚੰਗਾ ਸਨੇਹਾ ਜਾਂਦਾ ਜਿਹਦੇ ਨਾਲ ਅਸੀਂ ਸਮਾਜ ਨੂੰ ਅਭੀ ਸੇਧ ਦੇ ਸਕਦੇ ਆ ਉਹ ਮੈਂ ਇਹਨਾਂ ਨੂੰ ਫੇਰ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇੱਕ ਜਿਵੇਂ ਹੁਣ ਇਲੈਕਸ਼ਨਾਂ ਹੋਣ ਜਾ ਰਹੀਆਂ 2 ਤਰੀਕ ਨੂੰ ਜਿਹੜੀ ਹੈ 1 2 ਤਰੀਕ ਨੂੰ ਹੋਣੀ ਹੈ ਦੋ ਆਪਣੇ ਬਾਡ ਦੇ ਵਿੱਚ ਉਹਨਾਂ ਚ ਝਾੜੂ ਵਾਲੇ ਦੇ ਜਿਹੜੇ ਕਹਿੰਦੇ ਨੇ ਵੀ ਬੋਰਡ ਦੇ ਜਿਹੜੇ ਜ਼ਿਆਦਾਤਰ ਸਰਕਾਰੀ ਖੰਭਿਆਂ ਨੂੰ ਬਤਲ ਰਹੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਨਹੀਂ ਲਾ ਦਿੱਤੇ ਗਏ ਨੇ ਉੱਥੇ ਲੈ ਗਏ ਨਹੀਂ ਸਾਡੇ ਦੁਦਰ ਸ਼ਿਕਾਇਤ ਹੋਈ ਆ ਅਸੀਂ ਸ਼ਿਕਾਇਤ ਕੀਤੀ ਹੈ ਸਾਡੀ ਪਾਰਟੀ ਵੱਲੋਂ ਵੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਉਹਨਾਂ ਨੇ ਬਿਨਾਂ ਪਰਮਿਸ਼ਨ ਤੋਂ ਔਰ ਬਿਨਾਂ ਇਹ ਆਗਿਆ ਤੋਂ ਜਿਹੜੀ ਆ ਉਹ ਸਰਕਾਰੀ ਖੰਭਿਆਂ ਤੇ ਉਹਨਾਂ ਨੇ ਆਪਣੇ ਵੱਡੇ ਵੱਡੇ ਬੋਰਡ ਟੰਗੇ ਹੋਏ ਨੇ ਇਹ ਸ਼ਰਿਆਮ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਆ ਔਰ ਸ਼ਰਿਆਮ ਧੱਕਾ ਹੈਗਾ ਔਰ ਇਹ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ ਇਹ ਉਹਨਾਂ ਨੂੰ ਵੀ ਤਾਰ ਪਿੱਡੋ ਕਰ ਰਹੀਆਂ ਨੇ ਤੋ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਵੀ ਇਸ ਦੀ ਸ਼ਿਕਾਇਤ ਕਰਾਂਗੇ ਔਰ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਸ਼ਿਕਾਇਤ ਕੀਤੀ ਆ ਔਰ ਜੋ ਮੇਰੀ ਜਾਣਕਾਰੀ ਮੁਤਾਬਕ ਆ ਕਿ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਜਿਹੜੇ ਬੋਰਡ ਨੇ ਉਹਨਾਂ ਦੇ ਝਾੜੂ ਪਾਰਟੀ ਦੇ ਉਹ ਲਾਹ ਦਿੱਤੇ ਗਏ ਜਣਾ ਚੌਂ ਰਿਵਾਜ ਦੇ ਕੈਂਪ ਤੇ ਇਹ ਵਿਸ਼ਾਲ ਖੌਂਦਾਨ ਕੈਂਪ ਸਤਮਾ ਲਾਇਆ ਜਾ ਰਿਹਾ ਰਾਹੁਲ ਬਾਬਾ ਜੀ ਵੱਲੋਂ ਉਹਨਾਂ ਨੇ ਹੀ ਸੀ ਰਾਮ ਕੁਮਾਰ ਗਰਬਜੀਤ ਦੀ ਯਾਦ ਵਿੱਚ ਇਹ ਬੜਾ ਵੱਡਾ ਉਪਰਾਲਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਡੇ ਨੌਜਵਾਨਾਂ ਨੂੰ ਸੇਧ ਦਿੱਤੀ ਜਾਂਦੀ ਹੈ ਵੀ ਜਿਹੜੇ ਬਜ਼ੁਰਗ ਸਮਾਜ ਵਿੱਚ ਚੰਗਾ ਕੰਮ ਕਰਕੇ ਗਏ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਤੇ ਸਮਾਜ ਵਿੱਚ ਸਾਨੂੰ ਬੜੀ ਵਾਰ ਲੋੜ ਪੈਂਦੀ ਆ ਬਲੱਡ ਦੀ ਜਦੋਂ ਕੋਈ ਅਚਨਚੇਤ ਐਕਸੀਡੈਂਟ ਹੋ ਜਾਂਦਾ ਤੋ ਇਹ ਜਿਹੜੀ ਸੰਸਥਾ ਵਾ ਉਹਨਾਂ ਨੂੰ ਆਪਣਾ ਬਲੱਡ ਬਚਾਉਂਦੀ ਆ ਤੇ ਕੀਮਤੀ ਜਾਨਾਂ ਬਚਾਉਣ ਆਪਣਾ ਯੋਗਦਾਨ ਪਾਉਂਦੀ ਆ ਮੈਂ ਆਪਣੇ ਵੱਲੋਂ ਰਾਹੁਲ ਬਾਬਾ ਜੀ ਦੀ ਟੀਮ ਨੂੰ ਤੇ ਸਮੁੱਚੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦਾ ਜਿਹੜਾ ਇਹ ਵਧੀਆ ਉਪਰਾਲਾ ਕਰਕੇ ਸਮਾਜ ਸੇਵਾ ਕਰਨ ਓਕੇ ਰਾਹੁਲ ਗਰਬ ਬਾਬਾ ਜੀ ਜਿਹੜੇ ਕੀ ਹਰ ਸਾਲ ਇਹ ਕੈਂਪ ਲਗਾਉਂਦੇ ਨੇ ਸਤਮਾ ਇਹ ਬਲੱਡ ਨੇਸ਼ਨ ਕੈਂਪ ਹੈ ਕਿ ਸ਼੍ਰੀ ਰਾਮ ਕੁਮਾਰ ਜੀ ਠੇਕੇਦਾਰ ਜਿਹੜੇ ਕੀ ਮੇਰੇ ਵੀ ਬੜੇ ਨਜ਼ਦੀਕੀ ਸੀਗੇ ਰਾਹੁਲ ਗਰਗ ਬਾਬਾ ਜੀ ਦੇ ਚਾਚਾ ਜੀ ਮੈਂ ਸਮਝਦਾ ਕਿ ਉਹਨਾਂ ਨੂੰ ਯਾਦ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਸਭ ਤੋਂ ਵਧੀਆ ਢੰਗ ਹੈ ਕਿ ਬਲੱਡ ਨੇਸ਼ਨ ਕੈਂਪ ਮੈਡੀਕਲ ਕੈਂਪ ਵੀ ਨਾਲੇ ਤਾਂ ਲੋਕਾਂ ਦੀ ਮਦਦ ਹੁੰਦੀ ਹੈ ਕਿ ਬਾਬਾ ਜੀ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਇਸ ਗੱਲ ਤੋਂ ਜਾਣੇ ਜਾਂਦੇ ਨੇ ਕਿ ਜੇ ਕਿਸੇ ਨੂੰ ਵਿਖੂਣ ਦੀ ਲੋੜ ਹੈ ਤਾਂ ਜਦ ਮਰਜ਼ੀ ਚਾਹੇ 12 ਵਜੇ ਰਾਤ ਨੂੰ ਬਾਬਾ ਜੀ ਨੂੰ ਫੋਨ ਮਾਰੇ ਕਿ ਉਹ ਮਹਈਆ ਕਰਾ ਕੇ ਦਿੰਦੇ ਨੇ ਤੇ ਮੈਂ ਬਾਬਾ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਬੜੀ ਮੁਬਾਰਕਵਾਦ ਦਿੰਦਾ ਤੇ ਬੜਾ ਵਧੀਆ ਇਹ ਆਯੋਜਨ ਕਰਦੇ ਨੇ ਹਰ ਸਾਲ ਹੀ ਜਿਹੜੇ ਖੂਨਦਾਨ ਜਿਹੜੇ ਡੋਨੇਟ ਡੋਨਰ ਨੇ ਉਹ ਉਹਰੇ ਵਧਦੇ ਜਾਂਦੇ ਨੇ ਤੇ ਲੋਕਾਂ ਨੂੰ ਜਦ ਵੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਹਦੀ ਮਦਦ ਇੰਨਾ ਜੀ ਗੰਗਨਦਲ ਅੱਜ ਦਿੱਲੀਆ ਨੇ ਜਿਹੜਾ ਅੱਜ ਜਿਹੜਾ ਅੱਜ ਜਮਾ ਸਾਡਾ ਖੂਦਾਨ ਕੈਂਪ ਸਵਰਗੀ ਆਰਾਮ ਕੁਮਾਰ ਘਰ ਦੀ ਜੋ ਮੇਰੇ ਚਾਚਾ ਜੀ ਸੀਗੇ ਉਹਨਾਂ ਦੀ ਯਾਦ ਦੇ ਵਿੱਚ ਰੱਖਿਆ ਹੋਇਆ ਜੀ ਉਸਾ ਮਾੜਾ ਰਾਣੀ ਵਾਲੇ ਖਰਾਬ ਨੇ ਮੈਂ ਉਹਨਾਂ ਦਾ ਸਾਰੇ ਪੱਤਰਕਾਰ ਭਾਈਚਾਰ ਜੋ ਸਾਡੀ ਹਾਲ ਤੱਕ ਜਿਹੜੀ ਇਹਦੀ ਕੈਂਪ ਦੀ ਨਿਊਜ਼ ਨੂੰ ਕਵਰ ਕੀਤਾ ਚਾਹ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ ਇਹਨਾਂ ਦੇ ਮੈਂ ਸਾਰੇ ਧੰਨਵਾਦ ਕਰਦਾ ਤੇ ਬਾਕੀ ਸਾਰਿਆਂ ਨੂੰ ਇੱਕ ਗੱਲ ਜੀ ਬਤਵਤ ਕਹਿੰਦਾ ਨਾ ਕਰਿਆ ਕਰੋ ਜਿਵੇਂ ਅਸੀਂ ਕੈਂਪੂ ਵੀ ਸਰ ਕੇ ਲੰਨ ਹੁੰਨੇ ਹੈ ਕਈ ਵਾਰ ਬੰਦੇ ਦਾ ਡਾਊਟ ਹੁੰਦਾ ਕਿ ਸ਼ਾਇਦ ਫੋਨ ਬੀ ਆ ਫੋਨ ਵਾ ਰਿਕਦਾ ਕਦੇ ਵੀ ਕਿਤੇ ਵੀ ਮਸ਼ੀਨ ਚ ਫੋਨ ਬਣ ਨਹੀਂ ਸਕਦਾ ਨਾ ਵੀ ਕਦੇ ਫਿਕ ਸਕਦਾ ਮੈਂ ਤਾਂ ਇਹ ਕਹੂੰਗਾ ਆਪਣੇ ਨੇੜੇ ਦੇ ਹਸਪੀਟਲ ਤੇ ਜਾ ਕੇ ਤੁਸੀਂ ਆਪਣਾ ਵੀ ਨਾਮ ਲਿਖਾਓ ਤਾਂ ਕਿ ਕਿਸੇ ਨੂੰ ਐਮਰਜੈਂਸੀ ਲੋੜ ਹੋਵੇ ਤਾਂ ਤੁਸੀਂ ਉਹਨੂੰ ਫੋਨ ਕਰੋ ਤਾਂ ਤੁਸੀਂ ਖੂਨ ਡੋਨੇਟ ਕਰ ਸਕੋ ਧੰਨਵਾਦ ਬਾਈ ਤੁਹਾਡੇ ਵੱਲੋਂ ਜਿਹੜਾ ਸਿਵਲ ਹਸਪਤਾਲ ਵਿੱਚ ਇੱਕ ਬਹੁਤ ਬੜਾ ਪ੍ਰੋਗਰਾਮ ਕੀਤਾ ਜਾਂਦਾ ਜਦੋਂ ਕਿਸੇ ਨੂੰ ਲੋਡ ਹੁੰਦੀ ਹੈ ਤਾਂ ਤੁਹਾਡੀ ਟੀਮ ਜਿਹੜੀ 24 ਘੰਟੇ ਨੋਟਿਸ ਕਰਨ ਦੀ ਪੂਰਾ ਸਾਲ 24 ਘੰਟੇ ਤਿਆਰ ਬਟ ਤਿਆਰ ਰਹਿੰਦੀ ਹੈ ਜਿਹੜੇ ਲੋਕ ਖੂਨ ਦੇਣ ਤੋਂ ਡਰਦੇ ਨਹੀਂ ਉਹਨਾਂ ਬਾਰੇ ਕੀ ਕੀ ਅਸੀਂ ਅਕਸਰ ਸਾਡੇ ਕੋਲ ਵੀ ਅਜਿਹੇ ਬਹੁਤ ਕੇਸ ਆਉਂਦੇ ਨੇ ਕਿ ਜਿਵੇਂ ਸਾਨੂੰ ਕੋਲ ਆਉਂਦੇ ਕਿ ਹਾਂਜੀ ਸਾਡਾ ਬਲੱਡ ਦੀ ਲੋੜ ਹੈ ਜਦੋਂ ਪਹਿਚਾਣ ਪਤਾ ਕਰਦੇ ਕਿ ਉਹਦੇ ਮਦਰ ਜਾਂ ਫਾਦਰ ਜਾਂ ਉਹ ਬ੍ਰਦਰ ਕੋਈ ਦਾਖਲ ਹੈ ਪਰ ਬੰਦਾ ਆਪ ਬਿਲਕੁਲ ਤੰਦਰੁਸਤ ਹੁੰਦਾ ਪਰ ਇੱਕ ਡਰ ਦਿਮਾਗ ਦੇ ਵਿੱਚ ਬੈਠਿਆ ਹੁੰਦਾ ਕਿ ਜੇ ਮੈਂ ਦਿੱਤਾ ਸ਼ਾਇਦ ਚੱਕਰ ਨਾਜ਼ਰ ਮੈਂ ਇਹ ਉਹ ਕੀ ਖੂਨ ਦੇਣਾ ਕੋਈ ਚੱਕਰ ਵਗੈਰਾ ਜਾਂ ਕੋਈ ਵੀ ਅਜੀ ਦਿੱਕਤ ਨਹੀਂ ਆਉਂਦੀ ਉਲਟਾ ਥੋੜਾ ਜੋ ਸ਼ਰੀਰ ਕੋਈ ਆਪਾਂ ਕਹਿੰਦੇ ਜਿਵੇਂ ਆਪਾਂ ਸਰਵਿਸ ਵਗੈਰਾ ਕਰਾਣਾ ਹੈ ਮੋਟਰਸਕੂਟਰ ਦੀ ਇੱਕ ਆਪਾਂ ਫਰੈਸ਼ ਹੋ ਜਾਈਏ ਨੇ ਕਿ ਹਾਂ ਵੀ ਮੈਂ ਤਾਂ ਇਹ ਕਹੂੰਗਾ ਕਿ ਹਰੇਕ ਬੰਦੇ ਨੂੰ ਇੱਕ ਵਾਰੀ ਜੀਵਨ ਚ ਖੂਨਦਾਨ ਕਰਕੇ ਦੇਖਣਾ ਚਾਹੀਦਾ ਹੈ ਅਗਰ ਉਹਨਾਂ ਨੂੰ ਵਧੀਆ ਲੱਗਦਾ ਤਾਂ 3 ਮਹੀਨੇ ਬਾਅਦ ਆਪਾਂ ਖੂਨਦਾਨ ਕਰ ਸਕਦੇ ਆ ਤੇ ਜ਼ਰੂਰ ਕਰਨਾ ਚਾਹੀਦਾ ਹੈ ਥੈਂਕ ਯੂ ਪੰਡਿਤ ਰਿਸ਼ੀਦੇਵ ਸਾਸ਼ਟਰੀ ਕਰਮ ਕਾਂਡੀ ਬਰਾਬਰ ਸਭਾ ਪ੍ਰਦਾਨ ਇਸ ਵੇਲੇ ਤੋਂ ਸਨਾਤਨ ਸੇਵਾ ਸੰਗਠਨ ਰਾਸ਼ਟਰੀ ਮਹਾਸਟਰੀ ਮੈਨੂੰ ਬਾਬਾ ਜੀ ਨੇ ਜੋ ਇਹ ਕਰਾਇਆ ਹੈ ਔਰ ਹਰ ਸਾਲ ਕਰਉਂਦੇ ਹੈ ਬਹੁਤ ਵਧੀਆ ਜਿਹੜਾ ਸਭ ਤੋਂ بڑا ਦਾਨ ਹੈ ਰक्तदान ਹੈ ਇਸ ਰक्त ਨਾਲ ਪਤਾ ਨਹੀਂ ਕਿਸ ਮਰੀਜ਼ ਦਾ ਕਿਸ ਗਰੀਬ ਦਾ ਭਲਾ ਹੋਣਾ ਔਰ ਬਹੁਤ ਵਧੀਆ ਪ੍ਰਾਲਾ ਕਰ ਰਹੇ ਹੈ ਮੈਂ ਧੰਨਵਾਦ ਕਰਦਾ ਹੈ ਬਾਬਾ ਜੀ ਦਾ ਕਿ ਇੰਨਾ ਕੱਠ ਕਰਕੇ ਉਹ ਇੰਨਾ ਵਧੀਆ ਕੈਂਪ ਲਵਾਉਂਦੇ ਆ ਹਰ ਸਾਲ ਲਵਾਉਂਦੇ ਆ ਬਹੁਤ ਅੱਛਾ ਕੰਮ ਹੈ